ਸੰਗਤ ਜੀ, ਦਰਸ਼ਨ ਕਰੋ ਅਲੌਕਿਕ ਜੋਤ ਗੁਰਦੁਆਰਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ। ਜੋਤ ਦਾ ਘਿਓ ਲਗਾਉਣ ਨਾਲ ਤੁਹਾਡਾ ਵੱਡੇ ਤੋਂ ਵੱਡਾ ਦੁੱਖ ਵੀ ਦੂਰ ਹੋ ਜਾਂਦਾ, ਕਿਉਂਕਿ ਜੋਤ ਦੇ ਘਿਓ 'ਚ ਬਹੁਤ ਸ਼ਕਤੀ ਹੈ। ਜਿਹੜੀ ਜਗ੍ਹਾ ਤੇ ਦਰਦ ਹੋ ਰਹੀ ਹੈ, ਤੁਸੀਂ ਉੱਥੇ ਲਗਾਓ ਤੇ ਤੁਹਾਡੇ ਕਸ਼ਟ ਕਦੋਂ ਦੂਰ ਹੋਏ ਨੇ ਪਤਾ ਵੀ ਨਹੀਂ ਲੱਗਣਾ। ਇਹ ਕੋਈ ਗੱਲਾਂ ਨਹੀਂ ਹੈਗੀਆਂ, ਇਹ ਪ੍ਰਤੱਖ ਹੈਗਾ। ਮਹਾਰਾਜ ਦੀ ਏਡੀ ਕਿਰਪਾ ਕਿ ਸੰਗਤ ਦੇ ਵਿੱਚੋਂ ਮੈਂ ਖੁਦ ਹੀ ਦੇਖਿਆ, ਇੱਕ ਮਾਤਾ ਜੀ ਦੇ ਗੋਡਿਆਂ 'ਚ ਬੜੀ ਦਿੱਕਤ ਸੀ। ਡਾਕਟਰਾਂ ਨੇ ਆਪਰੇਸ਼ਨ ਸਰਜਰੀ ਦਾ ਵੀ ਕਹਿ ਦਿੱਤਾ ਸੀ, ਪਰ ਮਾਤਾ ਜੀ ਨੇ ਕਿਹਾ ਕਿ ਮੈਨੂੰ ਬਾਬਾ ਜੀ ਤੇ ਬਹੁਤ ਭਰੋਸਾ ਹੈ। ਠੀਕ ਹੈ, ਡਾਕਟਰੀ ਇਲਾਜ ਵੀ ਠੀਕ ਹੈ, ਪਰ ਉਹਨਾਂ ਦਾ ਨਿਤਨੇਮ ਸੀ ਕਿ ਉਹ ਸ਼ਹੀਦਾਂ ਸਾਹਿਬ ਤੋਂ ਘਿਓ ਦੋ ਵਕਤ ਦਾ ਲਗਾਉਣਾ ਹੀ ਲਗਾਉਣਾ। ਤੇ ਐਸੀ ਕਿਰਪਾ ਵਰਤੀ ਹੈ, ਅੱਜ ਉਹਨਾਂ ਮਾਤਾ ਜੀ ਨੂੰ 10-15 ਸਾਲ ਹੋ ਚੁੱਕੇ ਹੈ। ਮਹਾਰਾਜ ਦੀ ਕਿਰਪਾ ਨਾਲ ਚੱਲੀ ਫਿਰਦੇ ਆ ਤੇ ਬਾਬਾ ਜੀ ਦੇ ਦਰਬਾਰ 'ਚ ਆਉਂਦੇ ਆ। ਸੋ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਜਿਹੜੇ ਕਰਦੇ ਆ, ਉਹਨਾਂ ਨੂੰ ਇੱਥੇ ਕੋਈ ਦੁੱਖ ਨਹੀਂ ਹਰਾ ਸਕਦੇ, ਕੋਈ ਰੋਗ ਨਹੀਂ ਹਰਾ ਸਕਦੇ। ਬਿਮਾਰੀਆਂ ਤਾਂ ਉਹਨਾਂ ਦੇ ਲਾਗੇ ਛਾਗੇ ਵੀ ਨਹੀਂ ਆਉਂਦੀਆਂ, ਜਿਨ੍ਹਾਂ ਤੇ ਹੱਥ ਬਾਬਾ ਦੀਪ ਸਿੰਘ ਦਾ ਹੁੰਦਾ। ਬਾਬਾ ਦੀਪ ਸਿੰਘ ਦਾ ਦਰਬਾਰ ਸਭ ਤੋਂ ਵੱਡਾ ਡਾਕਟਰਖਾਨਾ ਤੁਹਾਡੇ ਲਈ। ਹਰ ਬਿਮਾਰੀ ਮੈਂ ਠੀਕ ਹੁੰਦੇ ਦੇਖੀ ਹੈ ਇਸ ਦਰਬਾਰ ਤੋਂ, ਕਿਉਂਕਿ ਬਾਬਾ ਜੀ ਤੁਹਾਡੇ ਦੁੱਖ ਆਪ ਦੂਰ ਕਰਨ ਆਉਂਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿਰਪਾ ਕਰੋ।